ਕਿ Punjab ਦੇ ਅੰਦਰ ਇੱਕ ਰੰਗਲਾ Punjab ਸੁਸਾਇਟੀ ਜਿਹੜੀ ਆ ਹੋਊਗੀ, ਜਿਹਦੇ ਅੰਦਰ ਸਾਡੇ ਜਿਹੜੇ Punjab ਦੇ ਜੰਮਪਲ, Punjab ਦੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਉੱਪਰ ਜਾ ਕੇ ਆਪਣਾ ਸਿੱਕਾ ਜਮਾਇਆ, ਜਿਨ੍ਹਾਂ ਨੇ ਵਿਦੇਸ਼ਾਂ ਦੇ ਅੰਦਰ ਵੱਡੇ ਵੱਡੇ ਜਿਹੜੇ ਕੰਮ ਕੀਤੇ, ਉੱਥੇ ਜਾ ਕੇ ਬਹੁਤ ਆਪਣੀ ਖੁਸ਼ਹਾਲੀ ਜਿਹੜੀ ਆ ਉਹਨਾਂ ਨੇ ਪ੍ਰਾਪਤ ਕੀਤੀ, ਉਹ ਜਿਹੜੇ ਵਿਅਕਤੀ ਨੇਗੇ ਉਹ Punjab ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇਗੇ। ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤਾ ਵੱਖ-ਵੱਖ ਸਮੇਂ ਦੇ ਦੌਰਾਨ। ਸਾਡੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਉਹਨਾਂ ਸਾਰਿਆਂ ਦੇ ਨਾਲ ਉਹ ਲੋਕ ਸੰਪਰਕ ਦੇ ਵਿੱਚ ਸਨ ਕਿ ਸਾਡੇ ਦੇ ਲਈ ਕੋਈ ਸੁਸਾਇਟੀ ਦਾ ਗਠਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਆਪਣਾ ਡਿਵੈਲਪਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਸਕੀਏ, ਚਾਹੇ ਉਹ ਸਕੂਲਾਂ ਦੇ ਅੰਦਰ, ਚਾਹੇ ਹਸਪੀਟਲਾਂ ਦੇ ਅੰਦਰ, ਚਾਹੇ ਸੜਕਾਂ ਦੇ ਅੰਦਰ, ਚਾਹੇ ਹੋਰ ਜਿਹੜੇ ਕੰਮਕਾਰ ਨੇ, ਯਾਨੀ ਕਿ ਜਿੰਨੇ ਵੀ ਕੰਮਕਾਰ ਨੇ ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ, ਆਪਣਾ ਨਾਮ ਜਿਹੜਾ ਰੌਸ਼ਨ ਕਰ ਸਕੀਏ। ਸੋ ਉਸ ਦੇ ਤਹਿਤ ਰੰਗਲਾ Punjab ਜਿਹੜੀ ਸੁਸਾਇਟੀ ਆ, ਉਹਦਾ ਗਠਨ ਕੀਤਾ ਗਿਆ, ਉਹਦੀ ਅੱਜ ਸ਼ੁਰੂਆਤ ਹੋਈ ਆ, ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ, ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾਗਾ ਔਰ ਇਸ ਦਾ ਮੈਂਡੇਟ ਕੀਤਾਗਾ ਔਰ ਇਸ ਲਿਖਿਆਗਾ ਕਿ ਬਿਲਕੁਲ ਇਹਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ, ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਉਹ ਵੀ ਤੈਅ ਹੋਊਗੀ। ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ USA ਦੀ ਧਰਤੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾਗਾ, ਪਰ ਲੇਕਿਨ ਕੱਲ੍ਹ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ। ਸੋ ਜੇਕਰ ਕੋਈ ਵੀ ਵਿਅਕਤੀ, ਮੰਨ ਲਓ, ਚਾਹੇ ਆਪਣੇ ਪਿੰਡ ਦੇ ਸਕੂਲ ਦੇ ਚਾਰ ਕਮਰੇ, ਕੋਈ ਲਾਇਬ੍ਰੇਰੀ, ਕੋਈ ਡਿਸਪੈਂਸਰੀ, ਕੋਈ ਟੋਭੇ ਦਾ ਕੰਮ, ਕੋਈ ਸੜਕ ਦਾ ਕੰਮ, ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾਗਾ, ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ, ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾਗਾ। ਮੈਂ ਅੱਜ ਤੁਹਾਡੇ ਜਰੀਏ ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਉਹ ਸਾਰੇ ਜਾਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਨ ਪਾਉਣ ਔਰ ਉਹਨਾਂ ਦੇ ਪੈਸੇ ਦਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖਿਆ ਜਾਊਗਾ ਔਰ ਸਰਕਾਰ ਦਾ, ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਉਹ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਕਹਿਣਗੇ ਉਹ ਕੰਮ ਜਿਹੜੇ ਨੇਗੇ ਬੜੀ ਅੱਛੇ ਤਰੀਕੇ ਦੇ ਨਾਲ, ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਉਹ ਕੰਮ ਕਰਵਾਏ ਜਾਣਗੇ।